ਯਾਰ ਉਹ ਸਰ
ਲੇਟ ਹੋ ਗਏ, ਇਹਦੇ ਬੰਦਾ ਨਹੀਂ ਵੇਖਿਆ।
ਆ ਮੁੜਕਾ ਮੜਕਾ ਕੱਚ ਕੁੱਚ ਤੇ ਬੜੀ ਪੈਂਦੀ ਹੋਣੀ।
भाजी, मम्मी है नहीं, अभी दो लोग हैं तो थोड़ा उस हिसाब से बना रहे हैं आराम से। अभी उसके बाद सफाई करते हैं, सब लोग बाहर निकाल देते हैं।
ਉਹ ਕਦੋਂ ਦੇ ਆ? वो कब के हैं? हैं? तो फेंको उसे। ये कब की है?
ये चटनी में।
ਕਰੀਏ ਇਹਨੂੰ ਆ ਢੱਕਿਆ ਕਿਉਂ ਨਹੀਂ ਇਹਨੂੰ? ਆ ਮੱਖੀਆਂ ਕੀ ਗੰਦ ਪਾਉਂਦੀਆਂ।
ਉਹ ਟਕਣ ਲੱਗੇ ਬਸ।
ਹੈਂ? ਕਦੋਂ ਇਹ ਕਿਉਂ ਭੱਜਾ ਸੀ? ਮੈਨੂੰ ਉਹ ਦੱਸ, ਇਹ ਭੱਜਾ ਕਿਉਂ ਸੀ ਉਧਰ ਨੂੰ? ਇਹ ਜਦੋਂ ਅਸੀਂ ਬੂਹਾ ਖੜਕਾਇਆ ਵਾ, ਜਦੋਂ ਅਸੀਂ ਬੂਹਾ ਖੜਕਾਇਆ ਵਾ, ਸ਼ੇਖ ਥਾਣੀ ਮੈਂ ਵੇਖ ਰਿਹਾ, ਇਹਦਾ ਬ੍ਰਦਰ ਭੱਜਾ ਉਧਰੋਂ, ਉਹਨੇ ਸ਼ਟਰ ਸੁੱਟਤਾ। ਸੁੱਟਿਆ ਨਾ ਸ਼ਟਰ? ਜੇ ਠੰਡਾ ਵੀ ਕਰਨਾ ਤੇ ਇਹਨੂੰ ਢੱਕਿਆ ਢੁੱਕਿਆ ਨਹੀਂ ਆ।
अभी थोड़ा
ਆ ਮੱਖੀਆਂ ਹੁਣ ਤੇ ਅਸੀਂ ਆ ਗਏ ਆ ਨਾ, ਆ ਮੱਖੀਆਂ ਸਾਰੀਆਂ ਬਹਿਣ ਡਈਆਂ, ਉਦੋਂ ਦਾ ਖੁੱਲਾ ਹੀ ਪਿਆ ਏ ਇੱਥੇ ਇਸ ਜਗ੍ਹਾ ਤੇ। ਠੀਕ ਆ, ਆ ਪਏ ਜੀ ਵਾਸ਼ ਬੇਸਿਨ। ਆ ਕਰਾਰੀ ਜਿਹੜੀ ਖਾਣੀ ਜੀ ਨਾ, ਆ ਕਰਾਰੀ ਜੀ।
ਜੇਕਰ ਤੁਸੀਂ ਵੀ ਰੇਹੜੀਆਂ ਦੇ ਉੱਤੋਂ ਮੋਮੋਜ਼ ਜਾਂ ਸਪਰਿੰਗ ਰੋਲ ਜਾਂ ਹੋਰ ਸਮਾਨ ਖਾਂਦੇ ਹੋ ਤਾਂ ਸਾਵਧਾਨ ਹੋ ਜਾਓ। ਵੀਡੀਓ ਦੇਖੋ ਕਿਸ ਤਰੀਕੇ ਇਹਨਾਂ ਪ੍ਰਵਾਸੀਆਂ ਦੇ ਵੱਲੋਂ ਲੋਕਾਂ ਨੂੰ ਗੰਦ ਪਰੋਸਿਆ ਜਾ ਰਿਹਾ ਹੈ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਇਹ ਵੀਡੀਓ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਵੀਡੀਓਜ਼ ਜਿਹੜੀਆਂ ਨੇ ਕੁਝ ਸਮਾਂ ਪਹਿਲਾਂ ਹੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈਆਂ ਸਨ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਮਿਲ ਕੇ ਇਹਨਾਂ ਪ੍ਰਵਾਸੀਆਂ ਦਾ ਵਿਰੋਧ ਕੀਤਾ। ਦਰਅਸਲ ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਇਹਨਾਂ ਪ੍ਰਵਾਸੀਆਂ ਦੇ ਵੱਲੋਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਇਹਨਾਂ ਪ੍ਰਵਾਸੀਆਂ ਨੇ ਲੋਕਾਂ ਨੂੰ ਗੰਦ ਪਰੋਸਿਆ ਹੈ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਬਾਥਰੂਮ ਦੇ ਵਿੱਚ ਸਮਾਨ ਤਿਆਰ ਕੀਤਾ ਜਾ ਰਿਹਾ ਸੀ, ਜਿਸ ਦੀ ਉਹਨਾਂ ਨੇ ਵੀਡੀਓ ਵੀ ਬਣਾਈ ਹੈ। ਇਹ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ ਹੈ। ਤਰਨਤਾਰਨ ਦੇ ਪਿੰਡ ਸਬਰਾਂ ਦਾ ਇਹ ਮਾਮਲਾ ਹੈ, ਜਿੱਥੇ ਪਿੰਡ ਵਾਸੀਆਂ ਨੇ ਮਿਲ ਕੇ ਜਿਹੜੇ ਪ੍ਰਵਾਸੀ ਨੇ ਉਹਨਾਂ ਦੇ ਘਰ ਦੇ ਵਿੱਚ ਛਾਪਾ ਮਾਰਿਆ, ਜਿੱਥੇ ਇਹ ਸਾਰਾ ਸਮਾਨ ਤਿਆਰ ਕਰਦੇ ਨੇ ਤੇ ਫਿਰ ਸ਼ਾਮ ਹੋਣ ਤੇ ਉਹਨਾਂ ਨੂੰ ਰੇਹੜੀਆਂ ਦੇ ਉੱਤੇ ਜਾ ਕੇ ਵੇਚਦੇ ਨੇ। ਤੇ ਜੇਕਰ ਤੁਸੀਂ ਵੀ ਪ੍ਰਵਾਸੀਆਂ ਦੀਆਂ ਰੇਹੜੀਆਂ ਤੋਂ ਸਮਾਨ ਖਰੀਦਦੇ ਹੋ ਜਾਂ ਉੱਥੋਂ ਮੋਮੋਜ਼ ਜਾਂ ਸਪਰਿੰਗ ਰੋਲ ਖਾਂਦੇ ਹੋ ਤਾਂ ਸਾਵਧਾਨ ਹੋ ਜਾਓ। ਇਹ ਵੀਡੀਓ ਪੂਰੀ ਦੇਖੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰਾਂ ਲੋਕਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਹੋਰਾਂ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਇਹਨਾਂ ਪ੍ਰਵਾਸੀਆਂ ਦੇ ਵੱਲੋਂ ਕਿਸ ਤਰੀਕੇ ਗੰਦ ਲੋਕਾਂ ਨੂੰ ਪਰੋਸਿਆ ਜਾ ਰਿਹਾ ਹੈ, ਤੁਹਾਡੀ ਸਿਹਤ ਦੇ ਨਾਲ ਖਿਲਵਾੜ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਤੁਹਾਨੂੰ ਵੀਡੀਓਜ਼ ਵੀ ਦਿਖਾਉਂਦੇ ਹਾਂ ਜੋ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਬਾਥਰੂਮ ਦੇ ਵਿੱਚ ਖਾਣ ਪੀਣ ਵਾਲਾ ਸਮਾਨ ਇਹਨਾਂ ਪ੍ਰਵਾਸੀਆਂ ਦੇ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ। ਗੰਦਗੀ ਕਿੰਨੀ ਜ਼ਿਆਦਾ ਹੈ ਅਤੇ ਦੂਜੇ ਪਾਸੇ ਸਫਾਈ ਦਾ ਕਿਤੇ ਵੀ ਦੂਰ ਦੂਰ ਤੱਕ ਨਾਮੋ ਨਿਸ਼ਾਨ ਨਜ਼ਰ ਨਹੀਂ ਆ ਰਿਹਾ ਤੇ ਬਹੁਤ ਜ਼ਿਆਦਾ ਪੁਰਾਣਾ ਸਮਾਨ ਵੀ ਇਹਨਾਂ ਦੇ ਵੱਲੋਂ ਲੋਕਾਂ ਨੂੰ ਪਰੋਸਿਆ ਜਾ ਰਿਹਾ ਹੈ। ਤਾਂ ਪਿੰਡ ਵਾਸੀਆਂ ਦੇ ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਉਹ ਵੀ ਸੁਣਦੇ ਹਾਂ।
ਮੇਰਾ ਨਾਮ ਜੀ ਜਗਜੀਤ ਸਿੰਘ ਹੈ ਜੀ।
ਤੇ ਇਹ ਘਰੇ ਜਿੱਥੇ ਵੀ ਕਿਰਾਏ ਤੇ ਰਹਿੰਦੇ ਆ ਪ੍ਰਵਾਸੀ, ਸਾਡਾ ਪਹਿਲੀ ਤੇ ਗੱਲ ਮੈਂ ਤੁਹਾਡੇ ਜਰੀਏ ਦੱਸਣਾ ਚਾਹੁੰਦਾ ਮੈਂ ਵੀ ਸਾਡਾ ਕੋਈ ਇਹਨਾਂ ਨਾਲ ਵੈਰ ਵਿਰੋਧ ਨਹੀਂ ਆ। ਅਸੀਂ ਵੈਸੇ ਹੀ ਕੋਈ ਸੰਗਤ ਇਕੱਠੀ ਹੋ ਕੇ ਗਏ ਹਾਂ ਵੀ ਵੇਖੀਏ ਵੀ ਇਹ ਬਣਾਉਂਦੇ ਕੀ ਆ, ਸਫਾਈ ਕਿੰਨੀ ਕੁ ਮਤਲਬ ਧਿਆਨ ਰੱਖਦੇ ਆ, ਕਿੰਨਾ ਕੁ ਪ੍ਰੀਕੌਸ਼ਨ ਵਰਤਦੇ ਆ। ਤੇ ਜਦੋਂ ਇਹਨਾਂ ਦੇ ਘਰਾਂ 'ਚ ਜਾ ਕੇ ਵੇਖਿਆ ਗਿਆ, ਕੋਈ ਵੀ ਚੀਜ਼ ਉੱਥੇ ਸਾਨੂੰ ਢੱਕੀ ਗਈ ਨਹੀਂ ਮਿਲੀ। ਜਿੰਨੀਆਂ ਵੀ ਕਰਾਰੀ, ਮਿੱਠੀ ਚਟਨੀ, ਜੋ ਵੀ ਇਹਨਾਂ ਦਾ ਮਿਓਨੀਸ ਵਗੈਰਾ ਹੈਗਾ ਵਾ ਬਿਲਕੁਲ। ਤੇ ਬਾਕੀ ਇਹ ਲਾਗੇ ਨਹਾਉਣ ਡਿਆ ਸੀ ਇੱਕ, ਤੇ ਲਾਗੇ ਹੀ ਉਸੇ ਪਾਣੀ 'ਚ ਸਾਬਣ ਵਾਲੇ ਦੇ ਵਿੱਚ ਇਹਨੇ ਚਟਨੀ ਠੰਡੀ ਰੱਖੀ ਹੋਈ ਸੀ। ਤੇ ਬਾਕੀ ਸਾਨੂੰ ਸਾਰਾ ਕੁਝ ਹੀ ਬਾਥਰੂਮਾਂ 'ਚ ਮਿਲਿਆ। ਬਾਕੀ ਗੰਦਾ ਤੇਲ, ਤੰਬਾਕੂ, ਬੀੜੀ, ਜਰਦਾ, ਸਿਗਰਟ, ਉਹਦੇ 'ਚ ਹੀ ਇਹਨਾਂ ਵੇਲਣੇ ਰੱਖੇ ਹੋਏ ਆ ਜਿਹਦੇ ਨਾਲ ਇਹ ਵੇਲਦੇ ਆ ਸਾਰਾ ਕੁਝ। ਵੀ ਮਤਲਬ ਉਹ ਵੇਖ ਕੇ ਉਹਨੂੰ ਵੇਖਣਾ ਹੀ ਬੜਾ ਔਖਾ, ਖਾਣਾ ਤੇ ਬਹੁਤ ਦੂਰ ਦੀ ਗੱਲ ਆ। ਤੇ ਇਹ ਜਿਹੜਾ ਵਾ ਇਹ ਪਿੰਡ ਵਾਸੀਆਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਆ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ?
ਅਸੀਂ ਜੀ ਇਹ ਵੀਡੀਓ ਉਹਨਾਂ ਨੂੰ ਪ੍ਰਸ਼ਾਸਨ ਨੂੰ ਦਵਾਂਗੇ ਤੇ ਲਿਖਤੀ ਦਰਖਾਸਤ ਵੀ ਦਵਾਂਗੇ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੁੰਦਾ ਪ੍ਰੂਫ, ਤੇ ਪ੍ਰੂਫ ਉਹਨਾਂ ਦੇ ਅਗਾੜੀ ਪੇਸ਼ ਕਰਾਂਗੇ। ਤੇ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜੋ ਨਿੱਕੇ ਨਿੱਕੇ ਬੱਚੇ ਆ ਉਹ ਫਾਸਟ ਫੂਡ ਦੇ ਬਹੁਤ ਆਦੀ ਹੋ ਚੁੱਕੇ ਆ। ਪਹਿਲੀ ਤਾਂ ਗੱਲ ਉਹਨਾਂ ਨੂੰ ਖਾਣਾ ਨਹੀਂ ਚਾਹੀਦਾ, ਇਹ ਸਾਰੇ ਬਿਮਾਰੀਆਂ ਦਾ ਘਰ, ਹਾਰਟ ਅਟੈਕ ਆਉਣ ਡਏ ਆ ਬੱਚਿਆਂ ਨੂੰ ਛੋਟੀਆਂ ਉਮਰਾਂ ਦੇ ਵਿੱਚ ਪੈਕਟ ਫੂਡ ਤੇ ਫਾਸਟ ਫੂਡ ਨਾਲ। ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਹੁਣ ਪ੍ਰੂਫ ਵੀ ਤੁਹਾਡੇ ਕੋਲ ਆ ਤੇ ਪ੍ਰੂਫਾਂ ਦੇ ਆਧਾਰ ਤੇ ਇਹਨਾਂ ਦੇ 307 ਦੀ ਕਾਰਵਾਈ ਕਰੋ, ਇਹ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰ ਰਹੇ ਆ ਜੀ।
ਕਰਮਜੀਤ ਸਿੰਘ ਜੀ, ਪਿੰਡ ਸਭਰਾ। ਪ੍ਰਵਾਸੀ ਦੀ ਰੇਹੜੀ ਲਾਉਂਦੇ ਆ ਜੀ, ਮੌਕੇ ਤੇ ਜਾ ਕੇ ਉੱਥੇ ਵੇਖਿਆ ਗਿਆ ਵਾ ਪਿੰਡ ਵਾਸੀਆਂ ਨੂੰ ਵੀ ਉਹਨਾਂ ਨੇ ਜਿਹੜਾ ਜੋ ਆ ਰੇਹੜੀਆਂ ਜਿਹੜੀਆਂ ਗੋਲ ਗੱਪੇ ਜਾਂ ਮੋਮਸ ਜਿਹੋ ਜਿਹੀਆਂ ਚੀਜ਼ਾਂ ਉਹ ਗੰਦ ਦੇ ਵਿੱਚ ਉੱਥੇ ਬਣਾ ਰਹੇ ਆ। ਉੱਥੇ ਲੈਟਰੀਨ ਦਾ ਪਾਣੀ, ਉੱਥੇ ਬਾਥਰੂਮ, ਉੱਥੇ ਤਮਾਕੂ ਵਰਤੀ ਜਾਂਦੇ ਆ, ਵੀ ਕੋਈ ਵੀ ਸਫਾਈ ਨਹੀਂ ਆ। ਅਸੀਂ ਤਾਂ ਪ੍ਰਸ਼ਾਸਨ ਨੂੰ ਇੱਕ ਇਹ ਕਰਦੇ ਆ ਅਪੀਲ, ਉਹਨਾਂ ਨੂੰ ਚੇਤਾਵਨੀ ਦਿੰਦੇ ਆ ਵੀ ਇਹ ਚੀਜ਼ ਦੀ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਲਿਖਤੀ ਅਸੀਂ ਜਿਹੜੀ ਆ ਆਪਣੀ ਦਰਖਾਸਤ ਉਹ ਵੀ ਦੇਵਾਂਗੇ। ਮੌਕੇ ਤੇ ਸਾਰਾ ਪਿੰਡ ਵਾਸੀ ਵੇਖ ਕੇ ਬਹੁਤ ਬੁਰੇ ਹਾਲ ਆ। ਇਹ ਚੀਜ਼ਾਂ ਖਾ ਕੇ ਜਿਹੜੇ ਬੱਚੇ ਆ ਜਾਂ ਪਿੰਡ ਦੇ ਜੋ ਵੀ ਵਾਸੀ ਆ, ਉਹਨਾਂ ਸਿਹਤ ਨਾਲ ਖਿਲਵਾੜ ਹੋ ਰਿਹਾ। ਵੈਸੇ ਆਹ ਜਿਹੜਾ ਮਹਿਕਮਾ ਹੁੰਦਾ ਵਾ ਜਿਹੜਾ ਇਹ ਫੂਡ ਸਪਲਾਈ ਦਾ, ਜਿਹੜਾ ਫੂਡ ਸੇਫਟੀ ਕਹਿ ਦਿੰਦੇ ਹੋ, ਚਲੋ ਸੌਰੀ ਮੈਨੂੰ ਨਾਮ ਭੁੱਲ ਗਿਆ, ਫੂਡ ਸੇਫਟੀ, ਉਹ ਮਹਿਕਮਾ ਪਤਾ ਨਹੀਂ ਸੁੱਤਾ ਵਾ ਜਾਂ ਉਹ ਇਹਨਾਂ ਕੋਲ ਆਉਂਦਾ ਨਹੀਂ ਆ। ਚਲੋ ਸਾਡਾ ਕੰਮ ਉਹਨਾਂ ਨੂੰ ਹੁਣ ਜਿਹੜਾ ਵੀ ਮੌਕੇ ਤੇ ਜੋ ਵੇਖਿਆ ਉਹਨਾਂ ਨੂੰ ਵਿਖਾਵਾਂਗੇ। ਜੇ ਇਹਦੇ ਕਾਰਵਾਈ ਨਹੀਂ ਕਰਦੇ ਫਿਰ ਉਹਦੇ ਬਾਰੇ ਵੇਖਾਂਗੇ ਅਸੀਂ ਜਿਹੜੇ ਪਿੰਡ ਵਾਸੀ ਕੀ ਕਰਨਾ ਚਾਹੁੰਦੇ। ਅਸੀਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ।
ਮੇਰਾ ਨਾਮ ਬਗੀਚਾ ਸਿੰਘ ਆ। ਜੋ ਤੁਸੀਂ ਵੀਡੀਓ ਵੇਖ ਰਹੇ ਜੇ ਜੋ ਵਾਇਰਲ ਹੋ ਰਹੀਆਂ, ਉਹਦੇ ਸਬੰਧ ਵਿੱਚ ਜੋ ਪਿੰਡ ਵਾਸੀਆਂ ਨੇ ਕੱਲ ਉੱਥੇ ਲਾਈਵ ਜਾ ਕੇ ਵੇਖਿਆ, ਜੋ ਗੰਦ ਪ੍ਰਵਾਸੀ ਸਾਨੂੰ ਖਵਾ ਰਹੇ ਆ, ਉੱਥੇ ਵੇਖ ਕੇ ਸਾਨੂੰ ਤੇ ਸ਼ਰਮ ਆਉਂਦੀ ਵੀ ਅਸੀਂ ਆਹ ਕੁਝ ਖਾ ਰਹੇ ਇਹਨਾਂ ਦੇ ਹੱਥੋਂ। ਇਸ ਕਰਕੇ ਅਸੀਂ ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਬਿਲਕੁਲ ਇਹਨਾਂ ਦੀ ਰੇਹੜੀਆਂ ਬੰਦ ਕਰਾਈਆਂ ਜਾਣ ਤੇ ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ।
ਜਿਵੇਂ ਕਿ ਇੱਕ ਬੱਚਾ ਵੀ ਮਾਰ ਦਿੱਤਾ ਗਿਆ ਵਾ ਪ੍ਰਵਾਸੀਆਂ ਵੱਲੋਂ, ਤੇ ਕੀ ਉਸੇ ਨੂੰ ਲੈ ਕੇ ਹੀ ਰੋਸ ਪਾਇਆ ਜਾ ਰਿਹਾ ਵਾ ਕਿ ਜਾਂ ਇਹ ਅਲੱਗ ਮਸਲਾ ਵਾ?
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਇਹ ਬਿਲਕੁਲ ਵੱਖਰਾ ਮਸਲਾ, ਇਹ ਸਾਡੀ ਸਿਹਤ ਨਾਲ ਖਿਲਵਾੜ ਹੋ ਰਿਹਾ, ਉਹ ਇੱਕ ਵੱਖਰਾ ਮਸਲਾ ਸੀ, ਠੀਕ ਹੈ ਨਾ। ਉਹ ਵੀ ਅਸੀਂ ਵੱਧ ਤੋਂ ਵੱਧ ਮੰਗ ਕਰਦੇ ਹਾਂ। ਉਹ ਐਡਾ ਜ਼ੁਲਮ ਹੋਇਆ ਉਹ ਬੱਚੇ ਨਾਲ, ਐਡੀ ਵੱਡੀ ਦਰਿੰਦਗੀ ਕੀਤੀ ਗਈ ਆ, ਕੋਈ ਸੋਚ ਵੀ ਨਹੀਂ ਸਕਦਾ। ਸਾਡਾ ਪੰਜਾਬੀ ਭਰਾ ਕਿਸੇ ਨੇ ਕਦੀ ਵੇਖਿਆ ਵੀ ਇਹੋ ਜਿਹਾ ਕੰਮ ਕੀਤਾ ਹੋਵੇ?
ਇਹਨਾਂ 'ਚ ਕੋਈ ਇਨਸਾਨੀਅਤ ਨਹੀਂ ਹੈਗੀ। ਅਸੀਂ ਮੰਗ ਕਰਦੇ ਹਾਂ ਵੀ ਉਹਦੇ ਉੱਤੇ ਵੀ ਉਹਨੂੰ ਫਾਂਸੀ ਸਜ਼ਾ ਦਿੱਤੀ ਜਾਵੇ ਤੇ ਜੋ ਇਹ ਸਾਡੇ ਨਾਲ ਖਿਲਵਾੜ ਕਰ ਰਿਹਾ, ਸਾਡੀ ਸਿਹਤ ਨਾਲ, ਸਾਡੇ ਬੱਚਿਆਂ ਨੂੰ ਮਾਰ ਰਿਹਾ, ਇਹਨਾਂ ਦੇ ਖਿਲਾਫ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ।